ਮੌਸਮ ਦੇ ਅਨੁਸਾਰ ਅਸੀਂ ਆਪਣੇ ਆਪ ਨੂੰ ਅ, ਆਪਣੇ ਖਾਣ ਪੀਣ ਦੇ ਵਿੱਚ ਵੀ ਬਦਲਾਅ ਕਰਦੇ ਹਾਂ। ਚਾਹੇ ਅਸੀਂ ਗਰਮੀ ਦੇ ਵਿੱਚ ਠੰਡੀਆਂ ਚੀਜ਼ਾਂ ਖਾਂਦੇ ਹਾਂ, ਠੰਡੀਆਂ ਚੀਜ਼ਾਂ ਪੀਂਦੇ ਹਾਂ, ਤੇ ਸਿਆਲਾਂ ਦੇ ਵਿੱਚ ਵੀ ਅਸੀਂ ਗਰਮ ਚੀਜ਼ਾਂ ਖਾਂਦੇ ਪੀਂਦੇ ਹਾਂ। ਪਰ ਦੋਸਤੋ, ਜਿਨ੍ਹਾਂ ਦੀ ਸਵੇਰੇ ਉੱਠ ਕੇ ਪਾਣੀ ਪੀਣ ਦੀ ਆਦਤ ਹੈਗੀ ਹੈ, ਤਾਂ ਉਹਨਾਂ ਦੇ ਨਾਲ ਜੁੜੀ ਅਹਿਮ ਖਬਰ ਅ, ਸਾਂਝੀ ਕਰਦੀ ਹੈ, ਜਾਣਕਾਰੀ ਦੇ ਵਿੱਚ ਥੋੜਾ ਜਿਹਾ ਵਾਧਾ ਕਰਦੀ ਹੈ ਕਿ ਸਵੇਰੇ ਉੱਠ ਕੇ ਕਈ ਲੋਕਾਂ ਨੂੰ ਹੁੰਦਾ ਕਿ ਅਸੀਂ ਪੂਰਾ ਗਰਮ-ਗਰਮ ਤੱਤਾ ਤੱਤਾ ਪਾਣੀ ਪੀ ਲਈਏ ਕਿ ਸਾਡਾ ਅੰਦਰੋਂ ਸਰੀਰ ਠੀਕ ਹੋ ਜਾਵੇ। ਪਰ ਦੋਸਤੋ, ਇਹ ਨੁਕਸਾਨਦੇਹ ਹੈਗਾ, ਤੁਹਾਡੇ ਸਰੀਰ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ। ਜੇਕਰ ਤੁਸੀਂ ਚਾਹੁੰਦੇ ਹੋ ਕਿ ਸਰੀਰ ਠੀਕ ਰਵੇ, ਬਦਹਜ਼ਮੀ ਨਾ ਹੋਵੇ, ਐਸਿਡ ਨਾ ਬਣੇ, ਬਹੁਤ ਸਾਰੀਆਂ ਪ੍ਰੋਬਲਮਸ ਨਾ ਹੋਣ ਤੁਹਾਨੂੰ, ਤਾਂ ਮਾਹਿਰਾਂ ਦੇ ਵੱਲੋਂ ਸੁਜੈਸਟ ਕੀਤਾ ਗਿਆ ਕਿ ਤੁਸੀਂ ਕੋਸਾ ਪਾਣੀ ਹੀ ਪੀਣਾ, ਚਾਹੇ ਠੰਡ ਹੈਗੀ ਹੈ ਚਾਹੇ ਗਰਮੀ ਹੈਗੀ ਹੈ, ਤੁਸੀਂ ਕੋਸੇ ਪਾਣੀ ਦਾ ਸੇਵਨ ਕਰਨਾ ਹੈਗਾ। ਇਹਦਾ ਟਾਈਮ ਪੀਰੀਅਡ ਜਿਹੜਾ ਅ, ਕਹਿ ਸਕਦੇ ਸੈਲਸੀਅਸ ਜੋ ਦੱਸਿਆ ਗਿਆ ਹੈਗਾ, ਸੋਲਾਂ ਡਿਗਰੀ ਸੈਲਸੀਅਸ ਤੋਂ ਅਠੱਤੀ ਡਿਗਰੀ ਸੈਲਸੀਅਸ ਤੱਕ ਤੁਸੀਂ ਪਾਣੀ ਇਹ ਗਰਮ ਕਰਕੇ ਪੀਣਾ ਹੈ। ਜ਼ਿਆਦਾ ਗਰਮ ਪਾਣੀ ਪੀਓਗੇ ਤਾਂ ਤੁਹਾਡੇ ਲਈ ਨੁਕਸਾਨਦੇਹ ਹੋ ਸਕਦਾ। ਔਰ ਖਾਸ ਤੌਰ ਤੇ ਜਿਹੜੇ ਸਵੇਰੇ ਉੱਠ ਕੇ ਪਾਣੀ ਪੀਂਦੇ ਨੇ, ਉਹਨਾਂ ਦੇ ਲਈ ਇਹ ਜਾਣਕਾਰੀ ਹੈਗੀ ਹੈ ਕਿ ਜ਼ਿਆਦਾਤਰ ਤੁਸੀਂ ਇੱਕੋ ਦਮ ਗਰਮ ਪਾਣੀ ਜਾਂ ਕੋਸਾ ਪਾਣੀ ਨਾ ਪੀਓ, ਉਹਦੇ ਵਿੱਚ ਕੋਸ਼ਿਸ਼ ਕਰੋ ਕਿ ਨਿੰਬੂ ਜਾਂ ਸ਼ਹਿਦ ਮਿਲਾ ਕੇ ਉਸ ਦਾ ਸੇਵਨ ਕਰੋ, ਤਾਂ ਸਿਹਤ ਲਈ ਬਹੁਤ ਹੀ ਵਧੀਆ ਹੋਏਗਾ।